तब तक इलाज नहीं मिलेगा। क्या हुआ है, क्या हुआ है? रेप हुआ है, रेप हुआ है। क्या हुआ है, क्या हुआ है? रेप हुआ है, रेप हुआ है। क्या हुआ है, क्या हुआ है? रेप हुआ है, खून हुआ है। क्या हुआ है, क्या हुआ है? खून हुआ है, खून हुआ। Want justice! We want justice! We want justice! शौक नहीं, मजबूरी है, ये हड़ताल जरूरी है। शौक।
ਅੱਜ ਪੰਜਾਬ ਆਈਐਮਏ ਦੀ Nawanshahr ਬ੍ਰਾਂਚ ਵੱਲੋਂ ਜੋ ਸਾਡੀ ਇੱਕ ਡਾਕਟਰ ਬੱਚੀ ਜੋ ਡਿਊਟੀ ਦੌਰਾਨ ਉਸ ਦਾ ਪਹਿਲਾਂ ਰੇਪ ਹੋਇਆ, ਫਿਰ ਉਸ ਦਾ ਮਰਡਰ ਹੋਇਆ, ਜਿੱਥੇ ਅਸੀਂ ਇਸ ਘਟਨਾ ਨੂੰ, ਘਿਨਾਉਣੀ ਘਟਨਾ ਨੂੰ ਅਸੀਂ ਕੰਡੈਮ ਕਰਨ ਲਈ, ਇਹਦੀ ਨਿੰਦਾ ਕਰਨ ਲਈ ਅੱਜ ਸਮੁੱਚਾ ਸ਼ਹੀਦ ਭਗਤ ਸਿੰਘ ਦੇ ਡਾਕਟਰ ਇਕੱਠੇ ਹੋਏ ਨੇ। ਔਰ ਨਾਲ ਨਾਲ ਅਸੀਂ ਇਹ ਮੰਗ ਵੀ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਜਿਹੜੇ ਪਾਪ ਜੋ ਅਪਰਾਧ ਲੋਕ ਕਰਦੇ ਨੇ, ਉਹਨਾਂ ਦੀਆਂ ਸਜ਼ਾਵਾਂ, ਕਹਿੰਦਾ ਮਤਲਬ ਵਿਦਇਨ ਵੀਕ, ਕਹਿੰਦਾ ਮਤਲਬ ਉਹਨਾਂ ਨੂੰ ਸਜ਼ਾਵਾਂ ਮਿਲ ਜਾਣੀਆਂ ਚਾਹੀਦੀਆਂ, ਕਿਉਂਕਿ ਇਹ ਡਾਕਟਰ ਬੱਚੀ ਜਿਹੜੀ ਇਕੱਲੀ ਉਸ ਡਿਊਟੀ ਤੇ ਸੀ, ਲੋਕਾਂ ਦੀਆਂ ਜਾਨਾਂ ਬਚਾ ਰਹੀ ਸੀ, ਜਿਹੜੇ ਮਰੀਜ਼ ਸੀ ਉਹਨਾਂ ਨੂੰ ਕੋਈ ਤਕਲੀਫ ਸੀ ਉਹਦਾ ਹੱਲ ਕੱਢ ਰਹੀ ਸੀ। ਪਰ ਸਮਾਜ ਦੇ ਉਹ ਗੰਦੇ ਅਨਸਰ ਜਿਨ੍ਹਾਂ ਨੇ ਜਿਸ ਤਰ੍ਹਾਂ ਦਾ ਇਹ ਕੰਮ ਕੀਤਾ, ਮੈਂ ਸਮਝਦਾ ਜਿੰਨੀ ਇਸ ਦੀ ਵੱਧ ਤੋਂ ਵੱਧ ਨਿੰਦਿਆ ਕੀਤੀ ਜਾਵੇ ਉਹ ਥੋੜ੍ਹੀ ਹੈ। ਔਰ ਇਸ ਮੌਕੇ ਤੇ ਮੈਂ ਇਹ ਜ਼ਰੂਰ ਕਹੂੰਗਾ ਕਿ ਅੱਜ ਜੇਕਰ ਕਿਸੇ ਡਾਕਟਰ ਬੱਚੀ ਨਾਲ ਹੋਇਆ, ਇਹ ਕਿਸੇ ਨਾਲ ਵੀ ਹੁੰਦਾ, ਸਮਾਜ ਦੇ ਜਿਹੜੇ ਗੰਦੇ ਅਨਸਰ ਉਹ ਸਦਾ ਹੀ ਇੱਦਾਂ ਦੇ ਕੰਮ ਕਰਦੇ ਆ। ਪਰ ਇਹਦੇ ਖਿਲਾਫ ਅੱਜ ਇਕੱਲੇ ਡਾਕਟਰਾਂ ਨੂੰ ਇਕੱਠੇ ਹੋਣ ਦੀ ਲੋੜ ਨਹੀਂ, ਇਹਦੇ ਖਿਲਾਫ ਸਾਨੂੰ ਸਾਰੇ ਭਾਈਚਾਰੇ ਨੂੰ ਇਕੱਠੇ ਹੋਣ ਦੀ ਲੋੜ ਹੈ, ਕਿਉਂਕਿ ਇਹ ਸਮਾਜ ਦੇ ਨ- ਉੱਪਰ ਇੱਕ ਧੱਬਾ ਆ, ਕਿਉਂਕਿ ਇਸ ਤਰ੍ਹਾਂ ਦੇ ਲੋਕ ਜਿਹੜੇ ਸੁਸਾਇਟੀ ਦੇ ਵਿੱਚ ਅ, ਸਾਡੀਆਂ ਬੱਚੀਆਂ ਨੂੰ ਜਿਹੜਾ ਆਪਣਾ ਹਵਸ ਦਾ ਸ਼ਿਕਾਰ ਬਣਾਉਂਦੇ ਆ, ਮੈਂ ਸਮਝਦਾ ਕਿ ਇਹਨਾਂ ਲੋਕਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ। ਔਰ ਇੱਕ ਐਮਐਲਏ ਹੋਣ ਦੇ ਨਾਲ ਨਾਲ, ਕਿਉਂਕਿ ਮੈਂ ਇੱਥੋਂ ਜੇ ਡਾਕਟਰ ਹਾਂ, ਮੈਂ ਨਾਲ ਇੱਥੋਂ ਦਾ ਐਮਐਲਏ ਵੀ ਹਾਂ, ਤਾਂ ਮੈਂ ਵੀ ਇਹ ਵਿਧਾਨ ਸਭਾ ਦੇ ਵਿੱਚ ਇਹ ਗੱਲ ਰੱਖੂੰਗਾ ਕਿ ਸਾਨੂੰ ਸੁਸਾਇਟੀ ਨੂੰ ਇਹਦੇ ਖਿਲਾਫ ਲੜਾਈ ਲੜਨੀ ਚਾਹੀਦੀ ਹੈ ਔਰ ਕਾਨੂੰਨ ਇਸ ਤਰ੍ਹਾਂ ਦੇ ਅਸੀਂ ਬਣਾਉਣ ਦੀ ਮੰਗ ਕਰਾਂਗੇ ਕਿ ਇਸ ਤਰ੍ਹਾਂ ਦਾ ਜਿਹੜਾ ਜ਼ੁਲਮ ਆ ਕਰਨ ਤੋਂ ਹਰ ਇਨਸਾਨ ਘਬਰਾਵੇ। ਔਰ ਮੈਂ ਇਹ ਅੱਜ ਸਮੇਂ ਦੀ ਮੰਗ ਸਮਝਦਾ ਕਿ ਅੱਜ ਇਸ ਤਰ੍ਹਾਂ ਦੇ ਜਿਹੜੇ ਲੋਕ ਪਾਪ ਕਰਦੇ ਆ, ਜ਼ੁਲਮ ਕਰਦੇ ਆ, ਉਹਦੇ ਖਿਲਾਫ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਸੁਨੇਹਾ ਦੇਣਾ ਚਾਹੀਦਾ ਕਿ ਇਸ ਤਰ੍ਹਾਂ ਦੇ ਅਨਸਰ ਜਿਹੜੇ ਇਸ ਤਰ੍ਹਾਂ ਜ਼ੁਲਮ ਕਰਦੇ, ਉਹਨਾਂ ਦੀ ਸਮਾਜ ਵਿੱਚ ਕੋਈ ਜਗ੍ਹਾ ਨਹੀਂ। ਸੋ ਅਸੀਂ ਸਾਰੇ ਹੀ ਅੱਜ ਇਸ ਘਟਨਾ ਦਾ ਜਿੱਥੇ ਅਸੀਂ ਇਹਦੀ ਨਿੰਦਿਆ ਕਰਦੇ ਹਾਂ ਔਰ ਸਰਕਾਰਾਂ ਤੋਂ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਜਲਦੀ ਅਰੈਸਟ ਕਰਕੇ ਉਹਨਾਂ ਨੂੰ ਯੋਗ ਸਜ਼ਾਵਾਂ ਦਿੱਤੀਆਂ ਜਾਣ।
ਅੱਜ ਜਿਵੇਂ ਤੁਹਾਨੂੰ ਸਭ ਨੂੰ ਪਤਾ ਕਿ ਜਿਹੜੀ ਕਲਕੱਤਾ ਦੇ ਵਿੱਚ ਬਹੁਤ ਹੀ ਮੰਦਭਾਗੀ ਜਿਹੜੀ ਘਟਨਾ ਹੋਈ ਹੈ, ਇੱਕ ਡਾਕਟਰ, ਸਾਡੀ ਡਾਟਰ, ਜਿਸ ਨੂੰ ਬਹੁਤ ਹੀ ਘਿਨਾਉਣੇ ਤਰੀਕੇ ਦੇ ਨਾਲ ਉਸ ਦੇ ਨਾਲ ਬਦਤਮੀਜ਼ੀ ਕੀਤੀ ਗਈ, ਉਸ ਦਾ ਰੇਪ ਕੀਤਾ ਗਿਆ। ਉਸ ਤੋਂ ਬਾਅਦ ਬਹੁਤ ਹੀ ਘਿਨਾਉਣੇ ਤਰੀਕੇ ਨਾਲ ਉਹਦੀ ਮੌਤ ਕਰ ਦਿੱਤੀ ਗਈ, ਉਹਦਾ ਮਰਡਰ ਕਰ ਕੀਤਾ ਗਿਆ। ਉਸ ਦੇ ਸਬੰਧ 'ਚ ਆਲ ਓਵਰ ਇੰਡੀਆ, ਇੰਡੀਆ ਹੀ ਨਹੀਂ, ਈਵਨ ਵਰਲਡ ਮੈਡੀਕਲ ਐਸੋਸੀਏਸ਼ਨ ਦੇ ਜਿਹੜੇ ਵੀ ਕੰਟਰੀਜ਼ ਹੈਗੇ ਨੇ, ਜਿਵੇਂ ਪਾਕਿਸਤਾਨ, ਲੰਡਨ, ਸਾਰੇ ਥਾਈਂ ਅੱਜ ਇਹ ਅਫਸੋਸ ਜ਼ਾਹਰ ਕੀਤਾ ਜਾ ਰਿਹਾ ਕਿ ਸਾਡੇ ਜਿਹੜੇ ਇੱਕ ਡਾਕਟਰ, ਇਹ ਘਟਨਾਵਾਂ ਤਾਂ ਅਕਸਰ ਹੁੰਦੀਆਂ ਰਹਿੰਦੀਆਂ ਨੇ, ਪਰ ਅੱਜ ਜਿਹੜੀ ਇਹ ਘਟਨਾ ਦੇ ਸੰਬੰਧ 'ਚ ਅਸੀਂ ਇਕੱਠੇ ਹੋਏ ਹਾਂ, ਇੰਨੀ ਘਿਨਾਉਣੀ ਘਟਨਾ, ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਅੱਗੇ ਤੋਂ ਇਹ ਕਦੀ ਨਾ ਹੋਵੇ। ਇਸ ਸੰਬੰਧ ਦੇ ਵਿੱਚ ਅਸੀਂ ਇਹ protest ਕੀਤਾ ਕਿ ਸਰਕਾਰ ਨੂੰ ਇਹ ਜਗਾਉਣ ਲਈ ਕਿ ਅਸੀਂ ਪਤਾ ਨਹੀਂ ਕਿੰਨੇ ਸਾਲਾਂ ਤੋਂ ਇੰਡੀਅਨ ਮੈਡੀਕਲ ਐਸੋਸੀਏਸ਼ਨ ਜਾਂ ਸਾਡੀਆਂ ਹੋਰ ਵੀ ਸਿਸਟਰ ਆਰਗੇਨਾਈਜੇਸ਼ਨਸ ਹੈਗੀਆਂ ਨੇ, ਉਹ ਕਿੰਨੇ ਸਾਲਾਂ ਤੋਂ ਇਹ ਮੰਗ ਕਰ ਰਹੇ ਨੇ ਕਿ ਸਾਡੇ ਹਸਪੀਟਲਸ ਦੇ ਏਰੀਆ ਨੂੰ, ਚਾਹੇ ਉਹ ਸਰਕਾਰੀ ਹੈ ਚਾਹੇ ਪ੍ਰਾਈਵੇਟ ਨੇ, ਉਹਨਾਂ ਨੂੰ ਸੇਫਰ ਜ਼ੋਨ, ਸੁਰੱਖਿਅਤ ਜ਼ੋਨ ਡਿਕਲੇਅਰ ਕੀਤਾ ਜਾਵੇ ਤੇ ਉੱਥੇ ਸਿਕਿਉਰਿਟੀ ਦਾ ਅਰੇਂਜਮੈਂਟ ਕੀਤਾ ਜਾਵੇ। ਬਟ ਕਦੀ ਵੀ ਪਿਛਲੇ ਸੈਸ਼ਨ ਦੇ ਵਿੱਚ ਸਾਡੀ ਹੈਲਥ ਮਿਨਿਸਟਰੀ ਨੇ ਇਹ ਪਾ ਕੇ ਵੀ ਦੇ ਦਿੱਤਾ, ਇਹ ਡਰਾਫਟ ਬਣਾ ਕੇ ਦੇਤਾ, ਪਰ ਹੋਮ ਮਿਨਿਸਟਰ ਸਾਹਿਬ ਨੇ ਪਾਰਲੀਮੈਂਟ ਦੇ ਵਿੱਚ ਮਨਾ ਕਰ ਦਿੱਤਾ ਕਿ ਕਿਸੇ ਇੱਕ ਪ੍ਰੋਫੈਸ਼ਨ ਨੂੰ ਅਸੀਂ ਇਹ ਨਹੀਂ ਦੇ ਸਕਦੇ, ਅਸੀਂ ਕਿਸੇ ਨੂੰ ਇੱਕ ਪ੍ਰੋਫੈਸ਼ਨ ਨੂੰ ਇਮਿਊਨਿਟੀ ਨਹੀਂ ਦੇ ਸਕਦੇ। ਅਸੀਂ ਨਹੀਂ ਕਹਿੰਦੇ ਕਿ ਸਾਨੂੰ ਇਕੱਲਿਆਂ ਨੂੰ ਦਿਓ, ਸਭ ਨੂੰ ਦਿਓ, I T sector ਨੂੰ ਦਿਓ, ਸਾਰਿਆਂ ਨੂੰ ਦਿਓ, ਵਕੀਲਾਂ ਨੂੰ ਦਿਓ, ਬਟ ਇਹ ਸਾਡਾ ਸਭ ਦਾ ਹੱਕ ਵੀ ਆ ਤੇ ਸਰਕਾਰ ਦੀ ਇਹ ਡਿਊਟੀ ਵੀ ਆ। ਪਰ ਇਹ ਸਰਕਾਰਾਂ ਸ਼ਾਇਦ ਇਹੋ ਜਿਹੀਆਂ ਹਰਕਤਾਂ ਦੇਖ ਕੇ ਇਹਨਾਂ ਨੂੰ ਆਪਣੀ ਪੋਲਿਟਿਕਸ ਜਮਾਉਣ ਦਾ ਤਰੀਕਾ ਮਿਲ ਜਾਂਦਾ, ਪੋਲਿਟਿਕਸ ਜਮਾਉਣ ਦਾ ਮੌਕਾ ਮਿਲ ਜਾਂਦਾ, ਤੇ ਉਹਦੇ ਨਾਲ ਹੁੰਦਾ ਕੀ ਹੈ ਕਿ ਸਾਡਾ ਪ੍ਰੋਫੈਸ਼ਨ ਦਾ ਤਾਂ ਨੁਕਸਾਨ ਹੁੰਦਾ ਹੈ ਤੇ ਅਲਟੀਮੇਟਲੀ ਸੁਸਾਇਟੀ ਦਾ ਹੀ ਨੁਕਸਾਨ ਹੁੰਦਾ। ਮੈਂ ਅੱਜ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਪੂਰੀ ਸੁਸਾਇਟੀ ਨੂੰ ਜਿੱਥੇ ਰਿਕੁਐਸਟ ਵੀ ਕਰਨੀ ਚਾਹੁੰਦਾ, ਉੱਥੇ ਮੈਂ ਇਹ ਇਹਨਾਂ ਨੂੰ ਸੁਚੇਤ ਵੀ ਕਰਨਾ ਚਾਹੁੰਦਾ ਕਿ ਤੁਹਾਡੀਆਂ ਇਹ ਹਰਕਤਾਂ, ਭਾਵੇਂ ਪਚਾਨਵੇਂ ਪਰਸੈਂਟ ਸੁਸਾਇਟੀ ਬਹੁਤ ਸਹੀ ਆ, ਬਟ ਜਿਹੜੇ ਇਹੋ ਜਿਹੇ ਗੰਦੇ ਅਨਸਰ ਨੇ ਉਹਨਾਂ ਨੂੰ ਸ਼ਹਿ ਦੇਣੀ ਬੰਦ ਕਰੋ। ਸੁਸਾਇਟੀ ਵੀ ਬੰਦ ਕਰੇ, ਪੋਲੀਟੀਸ਼ੀਅਨਸ ਵੀ ਬੰਦ ਕਰਨ ਤੇ ਐਡਮਿਨਿਸਟ੍ਰੇਸ਼ਨ ਵੀ ਬੰਦ ਕਰੇ। ਜਿਵੇਂ ਕਿ ਉਹ ਤੁਸੀਂ ਹੁਣ ਵੀ ਦੇਖ ਰਹੇ ਆ ਕਿ ਇਹਦੇ ਵਿੱਚ ਵੀ ਪੋਲਿਟਿਕਸ ਹੋ ਰਹੀ ਹੈ। ਸਾਡੇ ਬੱਚੇ ਜਿਹੜੇ ਸਟੂਡੈਂਟਸ ਨੇ, ਜਿਹੜੇ ਬਡਿੰਗ ਡਾਕਟਰਸ ਨੇ, ਉਹਨਾਂ ਦੇ ਵਿੱਚ ਇੱਕ ਖੌਫ ਪੈਦਾ ਹੋ ਗਿਆ ਕਿ ਸਾਡੀਆਂ ਲੜਕੀਆਂ ਸ਼ਾਮ ਨੂੰ ਪਹਿਲਾਂ ਤਾਂ ਇਹੀ ਹੁੰਦਾ ਸੀ ਇਨ ਜਨਰਲ, ਜਿਹੜੀਆਂ ਕੁੜੀਆਂ ਡਿਊਟੀ ਕਰਨ ਜਾਂਦੀਆਂ ਨੇ, ਰਾਤ ਨੂੰ ਲੋਕਾਂ ਦੀ ਜਾਨ ਬਚਾਉਣ ਜਾਂਦੀਆਂ ਨੇ, ਜੇ ਉਹੀ ਸੇਫ ਨਹੀਂ ਹੈਗੀਆਂ ਤਾਂ ਮੈਂ ਕਹਿੰਦਾ ਕਿ ਸਾਡੇ ਲਈ ਇਹ, ਸਾਡੀ ਸੁਸਾਇਟੀ ਲਈ, ਸਾਡੀ ਐਡਮਿਨਿਸਟ੍ਰੇਸ਼ਨ ਲਈ, ਸਾਡੀ ਸਰਕਾਰਾਂ ਲਈ ਇਹ ਲਾਹਨਤ ਵਾਲੀ ਗੱਲ ਹੈ। ਪਰ ਮੈਂ ਇੱਥੇ ਇਹ ਵੀ ਗੱਲ ਕਹਿਣੀ ਚਾਹੁੰਦਾ, ਚਾਹੇ ਪਰ ਸਾਡੀ ਆਈਐਮਏ ਨੂੰ ਕੁਛ ਵੀ ਇਹ ਕਹਿਣ, ਜਿਵੇਂ ਕਿ ਕੋਵਿਡ ਦੇ ਦੌਰਾਨ ਸਾਡੀਆਂ ਲੇਡੀ ਡਾਕਟਰਸ, ਸਾਡੇ ਡਾਕਟਰ, ਸਾਡੇ ਪੈਰਾਮੈਡੀਕਲ ਸਟਾਫ, ਜਿਨ੍ਹਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ, ਆਪਣੇ ਬੱਚਿਆਂ ਦੀ ਪਰਵਾਹ, ਆਪਣੀ ਫੈਮਿਲੀ ਦੀ ਪਰਵਾਹ ਨਾ ਕਰਦੇ ਹੋਏ, ਇਹਨਾਂ ਨੂੰ ਬਚਾਉਣ ਲਈ, ਸੁਸਾਇਟੀ ਨੂੰ ਬਚਾਉਣ ਲਈ ਆਪਣੀਆਂ ਜਾਨਾਂ ਤੇ ਖੇਡੇ ਨੇ, ਆਪਣੇ ਸਾਰੇ ਸੁੱਖ ਸਹੂਲਤਾਂ ਛੱਡ ਕੇ ਸੁਸਾਇਟੀ ਦੀ ਜਾਨਾਂ ਲਈ ਖੇਡੇ ਨੇ। ਉੱਥੇ ਫਿਰ ਵੀ ਕੋਵਿਡ ਦੇ ਦੌਰਾਨ ਵੀ ਕਿੰਨੀ ਇਹ ਸ਼ਰਮ ਦੀ ਗੱਲ ਹੈ ਕਿ ਬੰਬੇ ਦੇ ਵਿੱਚ ਜਾਂ ਹੋਰ ਸ਼ਹਿਰਾਂ ਦੇ ਵਿੱਚ ਸਾਡੀਆਂ ਲੇਡੀ ਡਾਕਟਰਸ ਦੇ ਨਾਲ ਮਿਸਬਿਹੇਵ ਕੀਤਾ ਗਿਆ, ਆਈਸੀਯੂ ਭੰਨੇ ਗਏ। ਪਰ ਜਿਸ ਗੱਲ ਤੇ ਮੈਂ ਆਉਣਾ ਚਾਹੁੰਦਾ ਕਿ ਜਦੋਂ ਉਹ ਕੇਸ ਕੋਰਟ ਦੇ ਵਿੱਚ ਗਿਆ ਤਾਂ ਸਾਡੇ ਮਾਣਯੋਗ ਜਿਨ੍ਹਾਂ ਨੂੰ ਕਹਿੰਦੇ ਆ ਜੱਜ, ਜਿਨ੍ਹਾਂ ਨੂੰ ਕਹਿੰਦੇ ਆ ਜੱਜ ਸਾਹਿਬਾਨ, ਉਹਨਾਂ ਨੇ ਕਿਹਾ ਕਿ ਡਾਕਟਰ ਨੂੰ ਅਗਰ ਇੰਨਾ ਹੀ ਡਰ ਲੱਗਦਾ ਤਾਂ ਇਹ ਪ੍ਰੋਫੈਸ਼ਨ ਛੱਡ ਦੇਣ। ਇਸ ਤੋਂ ਬਾਅਦ ਅਸੀਂ ਹੋਰ ਕੀ ਕਹਿ ਸਕਦੇ ਹਾਂ? ਇਸ ਤੋਂ ਬਾਅਦ ਘਿਨਾਉਣੀ ਇਹ ਤੋਂ ਹਰਕਤ ਜਾਂ ਇਹ ਤੋਂ ਘਟੀਆ ਕਮੈਂਟ ਇੱਕ ਮਾਣਯੋਗ ਜੱਜ ਵੱਲੋਂ ਕੀ ਹੋ ਸਕਦਾ? ਸੋ ਅਸੀਂ ਅੱਜ ਇਹ protest ਸਿਰਫ protest ਹੀ ਨਹੀਂ, ਸਾਡਾ ਇੱਕ ਸਟੈਂਡ ਹੈ ਆਉਣ ਵਾਲੇ ਸਮੇਂ ਲਈ ਕਿ ਉਸ ਕੁੜੀ ਨੇ ਜਿਹੜੀ ਦੀ ਕੁਰਬਾਨੀ ਇਹ ਹੋਈ ਆ, ਉਹਦੇ ਲਈ ਅਸੀਂ ਸ਼ਰਮ ਵੀ ਮਹਿਸੂਸ ਕਰਦੇ ਹਾਂ ਕਿ ਅਸੀਂ ਉਹਨੂੰ ਬਚਾ ਨਹੀਂ ਸਕੇ, ਔਰ ਉਹਦੇ ਕੁਲੀਗ ਹੋਣ ਦੇ ਨਾਤੇ, ਉਹਦੇ ਸੀਨੀਅਰ ਜੂਨੀਅਰ ਹੋਣ ਦੇ ਨਾਤੇ ਕਿ ਅੱਗੇ ਤੋਂ ਸਾਡੀਆਂ ਸਪੈਸ਼ਲੀ ਲੇਡੀ ਡਾਕਟਰਸ ਜਾਂ ਬਡਿੰਗ ਡਾਕਟਰਸ, ਉਹਨਾਂ ਨਾਲ ਇਹੋ ਜਿਹਾ ਕੁਛ ਨਾ ਹੋਵੇ। ਉਸ ਦੇ ਲਈ ਸਾਡਾ ਇਹ ਉਪਰਾਲਾ ਇੱਕ ਸਰਕਾਰ ਸਾਹਮਣੇ ਵੀ, ਐਡਮਿਨਿਸਟ੍ਰੇਸ਼ਨ ਸਾਹਮਣੇ ਵੀ, ਪੁਲਿਸ ਸਾਹਮਣੇ ਤੇ ਓਵਰਆਲ ਸੁਸਾਇਟੀ ਦੇ ਸਾਹਮਣੇ ਕਿ ਇਹ ਹਰਕਤਾਂ ਬੰਦ ਹੋਣ, ਨਹੀਂ ਤਾਂ ਤੁਹਾਡਾ ਹੀ ਨੁਕਸਾਨ ਹੈ। ਲੜਕੀਆਂ ਅਗਰ ਅਸੀਂ ਨਾ ਭੇਜੀਏ ਕਿ ਰਾਤ ਨੂੰ ਤੁਸੀਂ ਤੇ ਬਈ ਡਿਊਟੀ ਤੇ ਨਹੀਂ ਜਾਣਾ, ਪੰਜਾਹ ਪਰਸੈਂਟ ਡਾਕਟਰ ਘੱਟ ਜਾਣਗੇ। ਅੱਜ ਦੀ ਡੇਟ 'ਚ ਅੱਸੀ ਪਰਸੈਂਟ ਡਾਕਟਰ ਜਿਹੜੇ ਬਣਦੇ ਨੇ ਉਹ ਲੜਕੀਆਂ ਨੇ, ਬਾਕੀ ਦੇ ਲੜਕੇ ਨੇ। ਤੇ ਜੇ ਸਾਡੀਆਂ ਲੜਕੀਆਂ ਹੀ ਨਹੀਂ ਸੇਫ ਹੋਣਗੀਆਂ, ਸਾਡੀਆਂ ਡਾਕਟਰਸ ਨਹੀਂ ਸੇਫ ਹੋਣਗੀਆਂ, ਤਾਂ ਇਹ ਸੁਸਾਇਟੀ ਆਪਣੇ ਆਪ ਹੀ ਅੰਦਾਜ਼ਾ ਲਗਾ ਲਵੇ ਕਿ ਜੇ ਉਹਨਾਂ ਨੂੰ ਬਚਾਉਣ ਵਾਲੇ ਡਾਕਟਰ ਨਹੀਂ ਹੋਣਗੇ ਤੇ ਆਪ ਇਹ ਫਿਰ ਕੀ ਕਰਨਗੇ। ਬਾਅਦ 'ਚ ਇਹ ਕਹਿ ਦਿੰਦੇ ਨੇ ਡਾਕਟਰ ਰੌਲਾ ਪਾਉਂਦੇ ਨੇ, ਡਾਕਟਰ ਅਸੀਂ ਕੋਈ ਪੇ ਨਹੀਂ ਮੰਗਦੇ, ਅਸੀਂ ਕੁਛ ਨਹੀਂ ਮੰਗਦੇ, ਅਸੀਂ ਆਪਣੇ ਲਈ ਕਾਰਾਂ ਗੱਡੀਆਂ ਨਹੀਂ ਮੰਗਦੇ, ਜਿਹੜੇ ਕਿ ਆਪ ਇਹ ਅਫਸਰ ਵੀ ਤੇ ਪੋਲੀਟੀਸ਼ੀਅਨ ਵੀ ਲਈ ਫਿਰਦੇ ਨੇ। ਅਸੀਂ ਕੁਛ ਨਹੀਂ ਮੰਗਦੇ, ਅਸੀਂ ਸਿਰਫ ਆਪਣੀ ਸੁਸਾਇਟੀ, ਆਪਣੀ ਸੁਰੱਖਿਆ ਲਈ, ਆਪਣੀ ਸਿਕਿਉਰਿਟੀ ਲਈ ਇਹਨਾਂ ਤੋਂ ਮੰਗ ਕਰਦੇ ਕਿ ਸਾਨੂੰ ਡਿਊਟੀ ਕਰਨ ਦਿਓ, ਸਾਨੂੰ ਕੰਮ ਕਰਨ ਦਿਓ, ਸਾਨੂੰ ਮਰੀਜ਼ਾਂ ਨੂੰ ਬਚਾਉਣ ਦਿਓ। ਬਟ ਉਹ ਵੀ ਇਹ ਸਾਨੂੰ ਨਹੀਂ ਦੇ ਰਹੇ, ਜਿਹਦੇ ਖਿਲਾਫ ਅੱਜ ਇਹ protest ਹੈ।
ਮੈਂ
ਆਰੋਪੀ ਨੂੰ ਕਿਸ ਤਰ੍ਹਾਂ ਦੀ ਸਜ਼ਾ ਮੰਗ ਦੀ ਮੰਗ ਹੈ ਤੁਹਾਡੀ?
ਆਰੋਪੀ ਨੇ ਜਿਸ ਤਰ੍ਹਾਂ ਦਾ ਘਿਨਾਉਣੀ ਹਰਕਤ ਕੀਤੀ ਹੈ ਜੀ, ਉਸ ਦੇ ਲਈ ਅਸੀਂ ਚਾਹੁੰਦੇ ਹਾਂ ਕਿ ਫਾਸਟ ਟਰੈਕ ਕੋਰਟ ਉਹਦੇ ਵਿੱਚ ਕੇਸ ਚਲਾ ਕੇ ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਸਿਰਫ ਇੱਕ ਨਹੀਂ, ਸਿਰਫ ਇੱਕੋ ਹੀ ਬੰਦਾ ਨਹੀਂ ਹੋ ਸਕਦਾ ਇਹ। ਜਿਹੋ ਜਿਹਾ ਉਹ ਫੋਰੈਂਸਿਕ ਦੀ ਰਿਪੋਰਟ ਆਈ, ਜਿਹੋ ਜਿਹੀ ਉਹਦੀ ਪੋਸਟਮਾਰਟਮ ਦੀ ਰਿਪੋਰਟ ਆਈ ਆ, ਉਹ ਤੋਂ ਨਹੀਂ ਲੱਗਦਾ ਕਿ ਘੱਟੋ ਘੱਟ ਚਾਰ ਪੰਜ ਬੰਦਿਆਂ ਤੋਂ ਘੱਟ ਹੋਣਗੇ, ਤੇ ਸਭ ਨੂੰ ਫਾਸਟ ਟਰੈਕ ਕੋਰਟ ਦੇ ਥਰੂ ਕੇਸ ਚਲਾ ਕੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਤਾਂ ਕਿ ਆਉਣ ਵਾਲੇ ਸਮੇਂ 'ਚ ਬਾਕੀ ਸਾਰਿਆਂ ਨੂੰ ਵੀ ਇਹ ਕੰਨ ਹੋ ਜਾਣ ਕਿ ਇਸ ਤਰ੍ਹਾਂ ਦੀ ਘਿਨਾਉਣੀ ਹਰਕਤ ਕਰਨ ਤੋਂ ਪਹਿਲਾਂ ਸੌ ਵਾਰੀ ਸੋਚਣ, ਤੇ ਨਾਲ ਹੀ ਸੁਸਾਇਟੀ ਨੂੰ ਪਤਾ ਲੱਗੇ ਕਿਸੇ ਦੀ ਵੀ ਡਾਕਟਰ ਦੀ ਕਿਸੇ ਦੀ ਵੀ ਬੇਟੀ ਹੋ ਸਕਦੀ, ਕਿਸੇ ਦੀ ਭੈਣ ਹੋ ਸਕਦੀ ਹੈ। ਤੇ ਇਹ ਸੁਸਾਇਟੀ ਨੂੰ ਮੈਂ ਖਾਸ ਕਰਕੇ ਅੱਜ ਇਹ ਸੁਨੇਹਾ ਦੇਣਾ ਚਾਹੁੰਦਾ ਤੇ ਉਹਨਾਂ ਤੋਂ ਸਹਿਯੋਗ ਮੰਗਦਾ ਕਿ ਆਪਣੇ ਵਿੱਚ ਬੈਠੇ ਇਹਨਾਂ ਇੱਦਾਂ ਦੇ ਸ਼ਰਾਰਤੀ ਅਨਸਰਾਂ ਨੂੰ ਤੁਸੀਂ ਨੱਥ ਪਾਓ, ਆਪਣੇ ਬੱਚਿਆਂ ਨੂੰ ਵੀ ਸਮਝਾਓ ਕਿ ਕਿਸ ਤਰ੍ਹਾਂ ਡੂਜ਼ ਐਂਡ ਡੋਂਟਸ, ਕਿਸ ਤਰ੍ਹਾਂ ਕੀ ਕਰਨਾ, ਕਿੱਦਾਂ ਬਿਹੇਵ ਕਰਨਾ। ਲੋਕੀ ਕਹਿ ਦਿੰਦੇ ਨੇ, ਫਿਰ ਪੋਲੀਟੀਸ਼ੀਅਨ ਕਹਿ ਦਿੰਦੇ ਨੇ ਲੜਕੀ ਦੇ ਕੱਪੜੇ ਨਹੀਂ ਠੀਕ ਹੋਣੇ ਜੀ, ਲੜਕੀ ਰੈਸਟੋਰੈਂਟ 'ਚ ਗਈ ਹੋਣੀ ਹੈ, ਲੇਟ ਗਈ ਹੋਣੀ ਹੈ, ਇਹ ਸ਼ਰਾਬ ਪੀਤੀ ਹੋਣੀ ਹੈ ਜਾਂ ਬਾਹਰ ਫਨ ਕਰਦੇ ਹੋਣੇ ਆ। ਸਾਡੀ ਕੁੜੀ ਤਾਂ ਡਿਊਟੀ ਕਰ ਕਰਨ ਗਈ ਹੋਈ ਸੀ, ਛੱਤੀ ਘੰਟੇ ਤੇ ਉਹ ਡਿਊਟੀ ਕਰ ਰਹੀ ਸੀ। ਫਿਰ ਵੀ ਉਸ ਦੇ ਨਾਲ ਜੇ ਉਹਨੂੰ ਨੀਂਦ ਆ ਗਈ, ਉਹ ਆ ਕੇ ਅਲੱਗ ਕਮਰੇ 'ਚ ਆਪਣੇ ਹੀ ਹਸਪੀਟਲ 'ਚ, ਸਰਕਾਰੀ ਹਸਪੀਟਲ ਦੇ ਵਿੱਚ ਉਹ ਸੇਫ ਨਹੀਂ ਹੈਗੀ। ਇਹੋ ਜਿਹੀ ਹਰਕਤ ਹੋਈ ਆ ਤੇ ਮੇਰੇ ਹਿਸਾਬ ਨਾਲ ਸਾਰੀਆਂ ਸਰਕਾਰਾਂ ਨੂੰ ਵੀ, ਚਾਹੇ ਉਹ ਕੇਂਦਰ ਦੀ ਹੋਵੇ, ਚਾਹੇ ਸਟੇਟ ਦੀ ਹੋਵੇ, ਚਾਹੇ ਐਡਮਿਨਿਸਟ੍ਰੇਸ਼ਨ ਹੋਵੇ, ਚਾਹੇ ਓਵਰਆਲ ਸੁਸਾਇਟੀ, ਉਹਨਾਂ ਲਈ ਬਹੁਤ ਬਹੁਤ ਸ਼ਰਮ ਦੀ ਗੱਲ ਹੈ ਕਿ ਸਾਡੀ ਇੱਕ ਕੁੜੀ, ਸਾਡੀ ਇੱਕ ਬਡਿੰਗ ਡਾਕਟਰ ਆਪਣੀ ਜਾਨ ਤੋਂ ਹੱਥ ਧੋ ਬੈਠੀ, ਔਰ ਉਹ ਵੀ ਇੰਨੇ ਘਿਨਾਉਣੇ ਤਰੀਕੇ ਨਾਲ।